16 ਸਾਲ ਦੇ ਬੱਚੇ ਗੁਰਸ਼ਾਨ ਸਿੰਘ ਦੀ ਨਹਿਰ ਦੇ ਵਿੱਚ ਡੁੱਬਣ ਦੇ ਨਾਲ ਜਾਨ ਚਲੀ ਗਈ ਹੈ। ਤਾਂ ਪਿਓ ਦੇ ਨਾਲ ਕੰਮ ਦੇ ਵਿੱਚ ਮਦਦ ਕਰਨ ਦੇ ਲਈ ਗਿਆ ਸੀ 10ਵੀਂ ਦਾ ਇਹ ਵਿਦਿਆਰਥੀ ਗੁਰਸ਼ਾਨ ਸਿੰਘ। ਤੇ ਦੱਸ ਦਈਏ ਕਿ ਦੁਖਦਾਈ ਹਾਦਸਾ ਵਾਪਰਿਆ, ਮੰਦਭਾਗੀ ਖਬਰ fathegarhchuriyan ਦੇ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ 16 ਸਾਲਾ ਬੱਚਾ ਆਪਣੇ ਪਿਤਾ ਦੇ ਨਾਲ ਹਰਿਆਣੇ ਸੀਜ਼ਨ ਲਾਉਣ ਲਈ ਜਾਂਦਾ ਹੈ, ਜਿੱਥੇ ਕੁਝ ਲੇਬਰ ਦੇ ਬੰਦੇ ਵੀ ਨਾਲ ਜਾਂਦੇ ਨੇ। ਅਜੇ ਕੰਮ ਸ਼ੁਰੂ ਵੀ ਨਹੀਂ ਕੀਤਾ ਸੀ ਕਿ ਬੱਚਾ ਲੇਬਰ ਦੇ ਬੰਦਿਆਂ ਦੇ ਨਾਲ ਨਹਿਰ ਤੇ ਨਹਾਉਣ ਚਲਾ ਜਾਂਦਾ ਹੈ। ਅਚਾਨਕ ਪੈਰ ਫਿਸਲਣ ਦੇ ਕਾਰਨ ਨਹਿਰ ਦੇ ਵਿੱਚ ਡਿੱਗਿਆ ਹੈ ਤੇ ਪਾਣੀ ਦੇ ਵਿੱਚ ਡੁੱਬ ਗਿਆ, ਜਿਸ ਤੋਂ ਬਾਅਦ ਬੱਚੇ ਦੇ ਪਿਤਾ ਨੂੰ ਫੋਨ ਤੇ ਸੂਚਿਤ ਕੀਤਾ ਗਿਆ। ਜਦੋਂ ਪਿਓ ਨਹਿਰ ਦੇ ਕੰਢੇ ਆਉਂਦਾ ਹੈ ਤਾਂ ਵੇਖਦਾ ਹੈ ਕਿ ਬੱਚਾ ਲਾਪਤਾ ਹੈ ਤੇ ਲੇਬਰ ਦੇ ਚਾਰ ਬੰਦੇ ਉੱਥੇ ਨਹੀਂ ਸਨ, ਜਿਸ ਤੋਂ ਬਾਅਦ ਪ੍ਰਸ਼ਾਸਨਿਕ ਟੀਮਾਂ ਮਦਦ ਦੇ ਲਈ ਪਹੁੰਚੀਆਂ। ਬੱਚੇ ਦੀ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਲਾਸ਼ ਵੇਖ ਕੇ ਤਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪਿਓ ਦਾ ਕਹਿਣਾ ਹੈ, ਕਿਹੜੀ ਮਾੜੀ ਘੜੀ ਸੀ ਜਦ ਮੈਂ ਆਪਣੇ ਬੱਚੇ ਨੂੰ ਕੰਮ ਤੇ ਨਾ ਲੈ ਆਇਆ। 16 ਸਾਲਾ ਪੁੱਤ ਦੀ ਲਾਸ਼ ਪਿੰਡ ਪੁੱਜਣ ਤੇ ਸੰਸਕਾਰ ਕੀਤਾ ਗਿਆ, ਜਿੱਥੇ ਹਰ ਅੱਖ ਨਮ ਨਜ਼ਰ ਆਈ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਿੰਡ ਇਸ ਵੇਲੇ ਸ਼ੋਕ ਤੇ ਸਦਮੇ ਦੇ ਵਿੱਚ ਹੈ।
ਅਸੀਂ ਹਰਿਆਣੇ ਗਏ ਹਾਂ ਤੂੜੀ ਬਣਾਉਣ ਵਾਸਤੇ। ਪਹੁੰਚ ਗਏ, ਰਾਤ 1:30 ਵਜੇ ਪਹੁੰਚੇ ਹਾਂ। ਸਾਰੀ ਦਿਹਾੜੀ ਆਪਾਂ ਕੰਮ ਕੁਮ ਕਰਦੇ ਰਹੇ ਆਪਣਾ। ਸ਼ਾਮੀ ਕਹਿੰਦੇ ਅਸੀਂ ਨਹਾਉਣਾ ਵਾ। ਮੈਂ ਕਿਹਾ ਪੁੱਤ ਇੱਥੇ ਨਹਾ ਲਓ। ਬੱਚੇ ਕਹਿੰਦੇ ਪਾਣੀ ਗੰਦਾ ਵਾ। ਅਸੀਂ ਖੂਹੀ ਤੇ, ਮੈਂ ਕਿਹਾ ਖੂਹੀ ਤੇ ਚੱਲ ਜਾਓ ਨਾ, ਨਹਿਰ ਤੇ ਨਾ ਜਾਇਓ। ਉਹ ਨਹਿਰ ਤੇ ਚੱਲ ਗਏ, ਚੌਧਰੀ ਲੱਗ ਗਏ ਉਹਨਾਂ ਨੂੰ। ਤੇ ਪਤਾ ਨਹੀਂ ਲੱਗਾ ਕੀ ਬਣਿਆ ਫਿਰ।
ਕਿੰਨੇ ਜਾਣੇ?
ਛੇ ਜਾਣੇ ਨਾਲ ਸੀ, ਸਤਵਾਂ ਇਹ ਟਰੈਕਟਰ ਲੈ ਕੇ ਗਏ ਆ। 15, 14.5 ਸਾਲਾਂ ਦਾ, 15 ਪੂਰੇ ਹੋ ਚੱਲੇ ਸੀ। ਨੌਵੀਂ ਕੀਤੀ, 10ਵੀਂ ਚ ਹੋਇਆ ਐਤਕਾਂ। ਤੇ ਪਾਪਾ ਹਾਂਜੀ।
ਹਰਿਆਣੇ। ਜਿਹੜੇ ਦੂਜੇ ਸੀ ਉਹ ਵੀ ਨਹਾਉਂਦੇ ਸੀ?
ਉਹਨਾਂ ਨਹਾ ਲਿਆ, ਮਗਰੋਂ ਇਹ ਨਹਾਉਂਦੇ ਆ ਸੀ।
ਪੈਰ ਤਾਂ ਨਹੀਂ ਹੋਇਆ?
ਪਤਾ ਨਹੀਂ ਜੇ ਕੀ ਚੱਕਰ ਬਣਿਆ ਜੇ, ਮੈਂ ਤੇ ਉੱਥੇ ਨਹੀਂ, ਮੈਂ ਤੇ ਅੱਧੇ ਘੰਟੇ ਬਾਅਦ ਪਤਾ ਲੱਗਾ ਜੀ।
ਤੁਸੀਂ ਬਾਹਰ ਕੰਮ ਕਰਦੇ ਸੀ?
ਨਹੀਂ, ਮੈਂ ਉੱਥੇ ਹੀ ਹਾਂ ਜਿੱਥੇ ਅਸੀਂ ਗਏ ਆ, ਜਿੱਥੇ ਰਹਿੰਦੇ ਆ ਉਹ ਕੋਠੇ ਤੇ, ਮੇਰੇ ਕੋਲ 1.5 ਕਿਲੋਮੀਟਰ ਹਟਵਾਂ ਚੱਲ ਗਏ ਨਹਾਉਣ। ਹਾਂਜੀ।
ਜਿੱਥੇ ਤੁਸੀਂ ਕੰਮ ਕਰਦੇ ਸੀ ਡੇਢ ਕਿਲੋਮੀਟਰ।
ਅੱਛਾ, ਚਲਾਇਆ ਨਹੀਂ ਅਜੇ ਕੰਮ, ਅਜੇ ਤੇ ਖਿਲਾਰਿਆ ਹੀ ਜਾ ਕੇ। ਸਵੇਰੇ ਖਿਲਾਰਿਆ ਵਾ, ਸਵੇਰੇ ਸੁੱਤੇ ਉੱਠੇ ਆ। ਰੋਟੀ ਰਾਟੀ ਉਹਨੇ ਬਣਾਈ, ਆਪੇ ਹੀ ਬਣਾ ਕੇ ਖਵਾਈ, ਸਾਨੂੰ ਵੀ ਖਵਾਈ ਆ। ਆਪ ਵੀ ਖਾਧੀ ਆ, ਚਾਹ ਵੀ ਦੋ ਵਾਰੀ ਪਿਆਈ ਸਾਨੂੰ ਬਣਾ ਕੇ।
ਪੰਜਾਬ ਚੋਂ ਸੱਤ ਜਾਣੇ ਗਏ ਸੀ?
ਪੰਜਾਬ 'ਚ ਸੱਤ ਜਣੇ ਗਏ।
ਦੂਜੇ ਕਿੱਥੋਂ ਦੇ ਸੀ?
ਉਹ ਡੋਗਰਾਂ ਦੇ।
ਕਿੰਨੇ ਜਾਣੇ?
ਛੇ ਜਣੇ ਉਹ, ਛੇ ਜਣੇ।
ਉਹਨਾਂ ਕੋਸ਼ਿਸ਼ ਨਹੀਂ ਕੀਤੀ ਬਚਾਉਣ ਦੀ?
ਉਹ ਭੱਜ ਹੀ ਆਏ ਆ, ਉੱਥੋਂ ਹੀ ਭੱਜ ਆਏ ਚਾਰ ਜਣੇ, ਦੋ ਜਣੇ ਰਹਿ ਗਏ, ਚਾਰ ਜਣੇ ਭੱਜ ਆਏ ਆ।
ਤੁਹਾਨੂੰ ਕਿਸ ਤਰ੍ਹਾਂ ਉੱਥੇ ਪਤਾ ਲੱਗਾ?
ਮੈਂ ਫੋਨ ਕਰਦਾ ਰਿਹਾ, ਫੋਨ ਚੁੱਕਦੇ ਨਹੀਂ। ਚੌਧਰੀ ਮੁੜ ਕੇ ਦੂਜੇ ਨੇ ਇੱਕ ਨੇ ਫੋਨ ਚੁੱਕਿਆ, ਵੀਰ ਆਹ ਗੱਲ ਹੋ ਗਈ ਹੈ। ਮੈਂ ਭੱਜ ਕੇ ਅਸੀਂ ਗਏ ਆ, ਜਾ ਕੇ ਵਿੱਚ ਪਾਣੀ ਦੇ ਵੀ ਵੜੇ ਆ, ਪਰ ਪੁਲਿਸ ਵਾਲਿਆਂ ਨੇ ਵੜਨ ਦਿੱਤਾ। ਨਹਿਰ ਬੜੀ ਡੂੰਘੀ ਸੀ। ਉਹਨਾਂ ਕੱਢਿਆ ਹੀ ਨਹੀਂ ਆ, ਤਾਂ ਉੱਥੇ ਪਤਾ ਨਹੀਂ ਲੱਗਾ ਕੀ ਬਣਿਆ ਵਾ।
ਲਾਸ਼ ਅਗਲੇ ਦਿਨ?
ਹਾਂਜੀ, ਅਗਲੇ ਦਿਨ ਸਵੇਰੇ ਮਿਲੀ ਜੀ। ਉਹ ਡੋਬੇ ਟੋਬੇ ਆਏ ਸੀ, ਉਹਨਾਂ ਕੱਢੀ ਤੇ 3 ਦਿਨ ਰੁਕ ਕੇ, 3 ਘੰਟੇ ਲੱਗੇ ਉਹਦੇ।
ਇਹਨੇ ਜਿੱਦ ਕਰਕੇ ਗਿਆ?
ਕਹਿੰਦਾ ਮੈਂ ਜਾਣਾ ਹੜਕਾ ਪੱਕਾ ਵੀ ਨਹੀਂ ਆਂਦਾ, ਕੋਈ ਗੱਲ ਨਾ ਆਖੋ ਨਹੀਂ ਵੀ ਜਾਵਾਂਗਾ। ਫਿਰ ਜਿੱਦ ਕਰੀ, ਮੈਂ ਚੱਲ ਚੱਲ ਜਾਂਦਾ, ਜੇ ਬਹੁਤੀ ਗੱਲ ਕਰਦਾ ਆ ਜੀ, 2-3 ਦਿਨ ਹੁਣ ਘਲਾ ਦਾਂਗਾ ਵਾਪਸ, ਹੋਰ ਕੀ ਹੋਵੇਗਾ। ਨਹੀਂ ਰੁਕਿਆ ਨਹੀਂ।
ਕੀ ਨਾਂ ਤੁਹਾਡਾ?
ਸਰਵਣ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਾਂਜਾ ਹੈ।
ਕੀ ਗੱਲ ਹੋਈ?
ਇਹ ਜੀ ਸਾਨੂੰ ਨਾ ਫੋਨ ਆਇਆ ਕੋਈ ਸ਼ਾਮੀ 8 ਵਜੇ ਰਾਤ ਨੂੰ, ਤੇ ਅਸੀਂ ਵੱਲੇ ਤੋਂ ਤੁਰ ਪਏ ਆ 8 ਵਜੇ। 8 ਵਜੇ ਤੁਰੇ, ਪਹੁੰਚਦਿਆਂ ਪਹੁੰਚਦਿਆਂ ਸਾਨੂੰ ਕੋਈ ਦਿਨ ਦੇ 7 ਵੱਜ ਗਏ। 7 ਵਜੇ ਪਹੁੰਚੇ ਆ ਤੇ ਇਹ ਜਾਂਦਿਆਂ ਨੂੰ ਗੋਤਾਖੋਰਾਂ ਦੇ ਵੀ ਪੁਲਿਸ ਦੇ ਮੁਲਾਜ਼ਮ ਵੀ ਉੱਥੇ ਖੜੇ ਸੀ।
ਕਿਹੜੀ ਜਗ੍ਹਾ ਸੀ?
ਇਹ ਝਿੱਜਰ ਪਿੰਡ ਹੈ, ਝਿੱਜਰ ਨਹਿਰ ਹਰਿਆਣੇ ਦੇ ਵਿੱਚ। ਤੇ ਉੱਥੇ ਜਦੋਂ ਅਸੀਂ ਜਾ ਕੇ ਵੇਖਿਆ ਤੇ ਗੋਤਾਖੋਰਾਂ ਵੀ ਆਪਣੀ ਤਿਆਰੀ ਡੇ ਕਰਨ, ਇਹਨਾਂ ਜਾ ਕੇ ਫੋਲਿਆ ਪਾਲਿਆ ਤੇ ਥੋੜੀ ਜਿਹੀ ਜਗ੍ਹਾ 'ਚ ਅਸੀਂ ਉਹ ਚਲਾਇਆ ਵਾ ਤੇ ਉੱਥੋਂ ਨਹੀਂ ਕੋਈ ਮਿਲਿਆ। ਅਸੀਂ ਵੀ ਦੂਰ ਤੱਕ ਚਲਾਉਂਦੇ ਰਹੇ ਆ ਤੇ ਇਹ ਜਿੱਥੋਂ ਕੋਈ ਭਾਂਜਾ ਸਾਡਾ ਪੈਰ ਉਹਦੇ ਵੀ ਧੱਕਾ ਦਿੱਤਾ ਜਾਂ ਕਿਸ ਤਰ੍ਹਾਂ ਵਾ, ਉੱਥੋਂ ਨਹਿਰ ਤੋਂ ਦੋ ਕੁ ਸਟੈਪ ਗਾਂਹ ਥੋੜਾ ਜਿਹਾ ਜਾ ਕੇ ਉੱਥੇ ਮੁੱਦਾ ਪਿਆ। ਕੋਈ ਦੂਰ ਜ਼ਿਆਦਾ ਨਹੀਂ ਗਿਆ, ਕੋਈ ਅੱਗੇ ਨਹੀਂ ਗਿਆ। ਫਿਰ ਅਸੀਂ ਉੱਥੋਂ ਘੰਟੇ 2-3 ਘੰਟੇ ਲੱਭਦੇ ਰਹੇ ਦੂਰ ਦੂਰ ਤੱਕ ਤੇ ਸਾਨੂੰ ਉੱਥੋਂ ਲਾਗੋਂ ਹੀ ਮਿਲ ਪਿਆ, ਜਿੱਥੇ ਡਿੱਗਾ ਥੋੜਾ ਜਿਹਾ ਨਾਲ ਪੰਜ ਚਾਰ ਕਰਮਾ ਫੁੱਟ ਵੀ ਜਿਵੇਂ ਇਸ ਤਰ੍ਹਾਂ ਮਿਲ ਗਿਆ। ਜਿਹੜੇ ਬੰਦੇ ਨਾਲ ਗਏ ਸੀ ਉਹ ਚਾਰ ਬੰਦੇ ਸੀ, ਛੇ ਬੰਦੇ ਸੀ। ਚਾਰ ਬੰਦੇ ਜਿਹੜੇ ਵੀ ਨਾਲ ਉਹਦੇ ਵੀ ਇਹਦੇ ਹੀ ਨਹਾਉਣ ਡੇ ਆ। ਉਹ ਉੱਥੋਂ ਜਦੋਂ ਡਿੱਗ ਪਿਆ ਤੇ ਪਤਾ ਨਹੀਂ ਵੀ ਉਹ ਲਾਗੇ ਇੱਕ ਬਜ਼ੁਰਗ ਸੀ ਔਰ ਉੱਥੋਂ ਉਧਰ ਦਾ ਹੀ, ਯੂਪੀ ਦਾ ਹੀ, ਤਿੰਨ ਚਾਰ ਜਣੇ ਸੀ। ਉਹਨਾਂ ਆਖਿਆ ਵੀ ਜਦੋਂ ਇਹ ਡਿੱਗਾ ਤੇ ਜਾਂ ਇਹਨੂੰ ਧੱਕਾ ਦਿੱਤਾ ਵਾ ਤੇ ਇਹਨਾਂ ਮੁੰਡਿਆਂ ਨੇ ਉਹ ਮਾਰਦਾ ਰਿਹਾ, ਫੜ ਲਓ ਮੈਨੂੰ। ਉਹ ਬਜ਼ੁਰਗ ਕਹਿੰਦਾ ਵੀ ਮੈਂ ਆਵਾਜ਼ ਦਿੱਤੀ ਆ ਵੀ ਮੁੰਡੇ ਨੂੰ ਫੜੋ, ਮੁੰਡੇ ਨੂੰ ਫੜਿਆ। ਆਂਦਾ ਵੀ ਇਹਨਾਂ ਚੌਂ ਜਣਿਆਂ ਕੁਛ ਨਹੀਂ ਕੀਤਾ, ਜਾਣੇ ਕਿ ਜਾਂ ਇਹ ਵੀ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾਉਂਦੇ ਰਹੇ ਆ। ਵੀਡੀਓ ਬਣਾਉਂਦੇ ਰਹੇ ਤੇ ਮੁੜ ਕੇ ਉਹਨਾਂ ਮੁੜ ਕੇ ਥੋੜਾ ਜਿਹਾ ਗਾਂਹ ਜਾ ਕੇ ਉਹਦਾ ਸਾਨੂੰ ਕਿਲੋਮੀਟਰ ਤੋਂ ਜਾ ਕੇ ਉਹਦੇ ਕੱਪੜੇ ਮਿਲੇ, ਮੈਨੂੰ ਮਿਲੇ ਆ, ਮੈਂ ਤੇ ਮੇਰਾ ਜਵਾਈ ਸੀ, ਤੇ ਸਾਨੂੰ ਉੱਥੋਂ ਮਿਲੇ। ਇੱਕ ਜਨਾਨੀ ਨੇ ਦੱਸਿਆ ਵੀ ਆਹ ਜਿਹੜੇ ਮੁੰਡੇ ਚਾਰ ਸੀ, ਇਹ ਕੱਪੜੇ ਫੜ ਕੇ ਤੇ ਇੱਥੇ ਛੱਡ ਕੇ ਐ ਨੂੰ ਭੱਜ ਗਏ ਆ, ਇੱਕ ਸਾਈਡ ਨੂੰ ਭੱਜ ਗਏ ਆ। ਉਹ ਮੁੜ ਕੇ ਮੁੰਡੇ ਨਹੀਂ ਮਿਲੇ। ਜਿਹੜੇ ਦੋ ਜਣੇ ਨਾਲ ਗਏ ਸੀ, ਉਹਨੂੰ ਮੈਂ ਪੁੱਛਿਆ ਉਹਨਾਂ ਨੂੰ, ਮੈਂ ਉਹ ਕਿੱਥੇ ਆ ਵੀ? ਇੱਕ ਪਹਿਲਾਂ ਉਹਨੇ ਬਿਆਨ ਦਿੱਤਾ ਹੁੰਦਾ ਕਿ ਉਹ ਟ੍ਰੇਨੇ ਬਹਿ ਕੇ ਅੰਮ੍ਰਿਤਸਰ ਚਲ ਗਏ ਆ। ਮੁੜ ਕੇ ਇੱਕਦਮ ਮੁੱਕਰ ਗਿਆ। ਉਹਨਾਂ ਦਾ ਕਿਹੜਾ ਕੋਈ ਉਹਨਾਂ ਨਾਲ ਵੈਰ ਸੀ ਵੀ ਜਾਂ ਕੋਈ ਗੱਲ ਸੀ, ਸਾਨੂੰ ਨਹੀਂ ਪਤਾ। ਇੱਕਦਮ ਮੁੱਕਰ ਗਏ। ਇੱਕ ਦੋ ਮੈਂ ਥੱਪੜ ਵੀ ਮਾਰੇ ਉਹਨਾਂ।
ਬਸ ਇੰਨੀ ਗੱਲ ਹੈ ਜੀ।
ਬਾਠ ਸਾਹਿਬ, ਬੜੀ ਦੁਖਦਾਈ ਦੀ ਘਟਨਾ ਹੋਈ ਹੈ। ਸਾਰਾ ਨਗਰ ਸੋਗ ਦੀ ਲਹਿਰ 'ਚ ਹੈ। ਸਾਡੇ ਬੜੇ ਸਤਿਕਾਰਯੋਗ ਪਰਮਜੀਤ ਸਿੰਘ, ਉਹਨਾਂ ਦਾ ਬੇਟਾ ਗੁਰਸ਼ਾਨ। ਪਰਮਜੀਤ ਅਕਸਰ ਹੀ ਮਤਲਬ ਹਰਿਆਣੇ ਸੀਜ਼ਨ ਲਾਉਣ ਆਪਣਾ ਮਤਲਬ ਤੂੜੀ ਦਾ ਜਾਂਦਾ ਸੀ। ਐਤਕੀ ਬੇਟਾ ਜਿੱਦ ਕਰ ਗਿਆ ਵੀ ਪਾਪਾ, ਮੈਂ ਵੀ ਤੁਹਾਡੇ ਨਾਲ ਜਾਣਾ। ਜਦੋਂ ਉੱਥੇ ਗਏ ਨੇ ਤੇ ਸ਼ਾਮ ਦਾ ਟਾਈਮ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਲੇਬਰ ਹੀ ਚਾਰ ਬੰਦੇ ਗਈ। ਉਹ ਲੇਬਰ ਨੂੰ ਲੈ ਕੇ ਤੇ ਬੇਟਾ ਇਹਨਾਂ ਦਾ ਲਾਗੇ ਨਹਿਰ ਕੋਈ ਪੈਂਦੀ, ਉੱਥੇ ਚਲ ਗਿਆ। ਦੱਸਦੇ ਆ ਵੀ ਉੱਥੇ ਕੱਪੜੇ ਧੋਂਦਿਆਂ ਉਹ ਚਾਰ ਬੰਦੇ ਨਹਾਉਣ ਲੱਗੇ ਨੇ। ਇਹਦਾ ਹੁਣ ਪੈਰ ਫਿਸਲ ਗਿਆ ਜਾਂ ਕਿਸੇ ਨੇ ਸ਼ੈਤਾਨੀ ਕਰਤੀ ਜਾਂ ਉੱਥੇ ਫੋਟੋ ਖਿੱਚਦਿਆਂ, ਪਤਾ ਨਹੀਂ ਵੀ ਉਹ ਕੀ ਭਾਣਾ ਵਰਤਿਆ, ਜਿਹੜਾ ਗੁਰਸ਼ਾਨ ਹੈ ਨਹਿਰ ਦੇ ਵਿੱਚ ਚਲਾ ਗਿਆ। ਜਾਣ ਤੋਂ ਬਾਅਦ ਉਹਦੇ ਪਾਪਾ ਨੂੰ ਫੋਨ ਕੀਤਾ ਨਾ ਵੀ ਤੁਹਾਡਾ ਗੁਰਸ਼ਾਨ ਜਿਹੜਾ ਉਹ ਨਹਿਰ ਦੇ ਵਿੱਚ ਆ।
ਉਹ ਕੰਮ ਤੇ ਹਨ?
ਉਹ ਕੰਮ ਤੇ। ਜਦੋਂ ਉਹ ਕੰਮ ਤੋਂ ਆਏ ਨੇ ਤੇ ਪਿਤਾ ਜੀ ਉਹ ਉਹਨਾਂ ਦੇ ਕੋਲ ਪਰਮਜੀਤ ਕੋ ਜਿਹੜੇ ਹਾਲਾਤ ਉਹ ਦੇਖੇ ਨਹੀਂ ਗਏ ਤੇ ਉਹ ਸਿੱਧਾ ਨਹਿਰ ਦੇ ਵਿੱਚ ਗਿਆ ਤੇ ਦੱਸਦੇ ਆ ਗਲੇ ਤੱਕ ਇਹਨੂੰ ਪਾਣੀ ਆ ਗਿਆ ਤੇ ਉੱਥੋਂ ਦੀ ਪੁਲਿਸ ਫੋਰਸ ਨੇ ਇਹਨੂੰ ਬਾਹਰ ਕੱਢਿਆ। ਉੱਥੋਂ ਫਿਰ ਅਗਲੇ ਦਿਨ ਜਿਹੜੇ ਮਤਲਬ ਆਪਣੇ ਤਰਦੇ ਨੇ ਉਹ ਆਏ ਨੇ, ਮਹਿਕਮਾ ਆਇਆ ਵਾ, ਉਹਨਾਂ ਫਿਰ ਜਿਹੜੀ ਲਾਸ਼ ਹੈ ਪਾਣੀ ਦੇ ਕੱਢੀ।
ਹਾਂਜੀ ਭਾਜੀ।
ਸਾਡੇ ਨਗਰ ਦੇ ਸਾਡੇ ਛੋਟੇ ਵੀਰ ਸਰਦਾਰ ਪਰਮਜੀਤ ਸਿੰਘ ਜੀ ਨੰਬਰਦਾਰ ਜੀ, ਜਿਨ੍ਹਾਂ ਦਾ ਬੇਟਾ ਗੁਰਸ਼ਾਨ ਛੋਟੀ ਉਮਰ 'ਚ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਮਾਪਿਆਂ ਵਾਸਤੇ ਬਹੁਤ ਵੱਡੀ ਸੱਟ ਹੈ। ਸਾਰਾ ਨਗਰ ਇਸ ਵੇਲੇ ਸੋਗ ਦੇ ਵਿੱਚ ਆ, ਕਿਉਂਕਿ ਅਚਾਨਕ ਜਦੋਂ ਇਦਾਂ ਦੀ ਮੌਤ ਹੁੰਦੀ ਆ ਨਾ, ਤਾਂ ਹਰ ਇੱਕ ਬੰਦਾ ਇਹਨੂੰ ਐਕਸੈਪਟ ਨਹੀਂ ਕਰਦਾ। ਇਹ ਭਾਣੇ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਤੇ ਅਸੀਂ ਤਾਂ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਖੜੇ ਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਇਹ ਘਾਟਾ ਜਿਹੜਾ ਇਹ ਪੂਰਾ ਹੋਣ ਵਾਲਾ ਨਹੀਂ ਹੈਗਾ। ਧੰਨਵਾਦ।